ਪਾਵਨ ਸ਼ਬਦ ਧੰਨ ਗੁਰੂ ਨਾਨਕ ਦੇਵ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਹੋਇਆ, ਜੋ ਅੱਜ ਦੀ ਲੜੀ ਦੇ ਅੰਦਰ ਪਰੋਤਾ ਜਾਣਾ ਹੈ। ਪ੍ਰਭਾਤੀ ਰਾਗਣੀ ਦੇ ਅੰਦਰ ਧੰਨ ਗੁਰੂ ਨਾਨਕ ਦੇਵ ਜੀ ਇਸ ਪਾਵਨ ਸ਼ਬਦ ਦੇ ਨਾਲ ਸਾਨੂੰ ਉਪਦੇਸ਼ ਬਖਸ਼ਦੇ ਨੇ। ਬੰਦਗੀ ਕਰਨ ਵਾਲਾ, ਸਿਮਰਨ ਕਰਨ ਵਾਲਾ, ਅਗਰ ਅਸੀਂ ਉਸ ਦੇ ਚਰਨਾਂ ਦੇ ਨਾਲ ਜੁੜ ਜਾਈਏ ਤੇ ਗੁਰੂ ਕਿਰਪਾ ਕਰਦਾ, ਉਹ ਵੀ ਤਰ ਜਾਂਦਾ ਹੈ ਤੇ ਸਾਨੂੰ ਵੀ ਨਾਲ ਤਾਰ ਲੈਂਦਾ ਹੈ। ਗੁਰਬਾਣੀ ਦੇ ਅੰਦਰ ਇਸ ਤਰ੍ਹਾਂ ਦੇ ਕਈ ਦ੍ਰਿਸ਼ਟਾਂਤ ਮਿਲਦੇ ਨੇ, ਤੁਲਹਾ, ਬੇੜੀ, ਬੋਹਿਥ। ਜਿਵੇਂ ਆਪਾਂ ਅਰਦਾਸ ਵੇਲੇ ਵੀ ਸ਼ਬਦ ਪੜ੍ਹਦੇ ਹਾਂ, ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਬੋਹਿਥ ਦਾ ਅਰਥ ਹੁੰਦਾ ਹੈ ਜਹਾਜ਼, ਬੇੜੀ ਉਸ ਤੋਂ ਛੋਟਾ ਸਾਧਨ ਹੈ ਦਰਿਆ ਨੂੰ ਪਾਰ ਕਰਨ ਦਾ। ਤੁਲਹਾ ਇਹ ਪੁਰਾਣੇ ਸਮਿਆਂ ਦੇ ਵਿੱਚ ਵਰਤੋਂ ਦੇ ਵਿੱਚ ਲਿਆਇਆ ਜਾਂਦਾ ਸੀ, ਅੱਜ ਕੱਲ੍ਹ ਨਹੀਂ ਆਉਂਦਾ। ਅੱਜ ਕੱਲ੍ਹ ਸਮਾਂ ਜਿਹੜਾ ਅਸੀਂ ਬੜੀ ਤਰੱਕੀ ਕੀਤੀ ਏ ਤੇ ਥਾਂ ਥਾਂ ਤੇ ਪੁਲ ਬਣਾਏ ਹੋਏ ਨੇ। ਉਹਨਾਂ ਸਮਿਆਂ ਦੇ ਵਿੱਚ ਪੁਲ ਨਹੀਂ ਸਨ ਹੋਇਆ ਕਰਦੇ ਤੇ ਆਵਾਜਾਈ ਜਿਹੜੀਆਂ ਥਾਵਾਂ ਤੇ ਘੱਟ ਹੁੰਦੀ ਸੀ ਉੱਥੇ ਮਲਾਹ ਬੇੜੀ ਲੈ ਕੇ ਵੀ ਨਹੀਂ ਸਨ ਰਿਹਾ ਕਰਦੇ ਵੀ ਸਾਨੂੰ ਇੱਥੇ ਆਮਦਨ ਨਹੀਂ ਹੁੰਦੀ। ਫਿਰ ਉੱਥੇ ਕੀ ਕੀਤਾ ਜਾਂਦਾ, ਵਾਂਸ ਲੈ ਕੇ ਉਹਨਾਂ ਦਾ ਇੱਕ ਪੂਲਾ ਬੰਨ੍ਹ ਕੇ, ਜਿਵੇਂ ਮੰਨ ਲਓ ਕੋਈ ਚਾਲੀ ਪੰਜਾਹ ਵਾਂਸ ਲੈ ਲਏ ਨੇ ਜਾਂ ਘੱਟ ਲੈ ਲਏ ਨੇ, ਉਹਨਾਂ ਨੂੰ ਇੱਕ ਪੂਲੇ ਦੇ ਰੂਪ ਦੇ ਵਿੱਚ ਬੰਨ੍ਹ ਲਿਆ। ਤਿੰਨ ਥਾਵਾਂ ਤੋਂ ਬੰਨੇ ਜਾਂਦੇ, ਦੋਵੇਂ ਸਿਰੇ ਬੰਨੇ ਜਾਂਦੇ, ਵਿਚਾਲੇ ਬੰਨੇ ਜਾਂਦੇ। ਜੇ ਕਿਸੇ ਇੱਕ ਪ੍ਰਾਣੀ ਨੇ ਪਾਰ ਜਾਣਾ ਹੁੰਦਾ, ਉਹ ਵਿਚਾਲੇ ਬੈਠ ਜਾਂਦਾ, ਇਸ ਪੂਲੇ ਦੇ ਵਿਚਾਲੇ ਬੈਠ ਕੇ ਆਪਣੀਆਂ ਲੱਤਾਂ ਦੇ ਨਾਲ ਜ਼ੋਰ ਲਾਉਂਦਾ ਤੇ ਪਾਣੀ ਦੇ ਵਿੱਚ ਤਰ ਕੇ ਦੂਜੇ ਪਾਸੇ ਚਲਾ ਜਾਂਦਾ। ਇਹਨੂੰ ਤੁਲਹਾ ਆਖਦੇ ਸਨ। ਜੇ ਦੋ ਨੇ ਜਾਂ ਜ਼ਿਆਦਾ, ਤਿੰਨ, ਇਸ ਤੋਂ ਵੱਧ ਨਹੀਂ ਸੀ ਇਹ ਲਿਜਾਂਦਾ ਹੁੰਦਾ, ਜ਼ਿਆਦਾ ਦੋ ਹੀ ਪਾਰ ਹੁੰਦੇ। ਜੇ ਕਿਸੇ ਦੋ ਨੇ ਜਾਣਾ ਹੈ ਤੇ ਦੋਵੇਂ ਦੋਵਾਂ ਸਿਰਿਆਂ ਤੇ ਬੈਠ ਜਾਂਦੇ, ਆਪਣੀਆਂ ਲੱਤਾਂ ਦੇ ਨਾਲ ਪਾਣੀ ਨੂੰ ਪਿੱਛੇ ਨੂੰ ਧੱਕਦੇ, ਪੁਲਾ ਤੁਲਾ ਸੀ ਜਿਹੜਾ ਅੱਗੇ ਜਾਂਦਾ, ਅਗਲੇ ਪਾਸੇ ਹੋ ਜਾਂਦੇ। ਇਹਨਾਂ ਤਿੰਨਾਂ ਦਾ ਦ੍ਰਿਸ਼ਟਾਂਤ ਗੁਰਬਾਣੀ ਦੇ ਅੰਦਰ ਆਉਂਦਾ ਹੈ। ਤੁਲਾ ਵੀ ਆਉਂਦਾ ਹੈ, ਬੇੜੀ ਵੀ ਆਉਂਦੀ ਹੈ ਤੇ ਜਹਾਜ਼ ਜਿਹੜਾ ਬੋਹਿਥ, ਇਹਦਾ ਵੀ ਜ਼ਿਕਰ ਹੁੰਦਾ ਹੈ।
ਗੁਰੂ ਇਹ ਜਿਹੜਾ ਇਹ ਜਹਾਜ਼ ਰੂਪ ਹੈ। ਜਿਵੇਂ ਜਹਾਜ਼ ਦੇ ਵਿੱਚ ਬਹੁਤ ਜ਼ਿਆਦਾ ਸਵਾਰੀਆਂ ਬੈਠ ਜਾਂਦੀਆਂ ਨੇ, ਉਹ ਪਾਰ ਕਰਦਾ ਹੈ। ਇਸ ਤਰ੍ਹਾਂ ਗੁਰੂ ਸਮਰੱਥ ਹੈ, ਜਿੰਨੇ ਵੀ ਗੁਰੂ ਦੀ ਸ਼ਰਨ ਵਿੱਚ ਆ ਜਾਂਦੇ ਨੇ, ਗੁਰੂ ਕਿਰਪਾ ਕਰਦਾ, ਉਹਨਾਂ ਸਾਰਿਆਂ ਨੂੰ ਪਾਰ ਕਰ ਦਿੰਦਾ ਹੈ। ਬੇੜੀ ਹੈ ਜਿਹੜੀ, ਉਹਦੇ ਵਿੱਚ ਗਿਣਤੀ ਦੀਆਂ ਥੋੜ੍ਹੀਆਂ ਜਿਹੀਆਂ ਸਵਾਰੀਆਂ ਬਹਿੰਦੀਆਂ ਨੇ, ਕੋਈ ਪੰਜ ਸੱਤ ਦਸ ਬਹਿ ਜਾਂਦੇ ਨੇ। ਤੁਲਾ ਜਿਹੜਾ ਉਹਦੇ ਤੇ ਇਕੱਲਾ ਮਨੁੱਖ ਹੀ ਤਕਰੀਬਨ ਆਪਣੇ ਆਪ ਨੂੰ ਪਾਰ ਕਰਦਾ ਹੈ। ਇਸੇ ਤਰ੍ਹਾਂ ਬੰਦਗੀ ਕਰਨ ਵਾਲਿਆਂ ਦੀਆਂ ਵੀ ਅਵਸਥਾ ਹੁੰਦੀਆਂ ਨੇ। ਕਿਸੇ ਨੇ ਬੰਦਗੀ ਕੀਤੀ, ਉਹਦੇ ਕੋਲ ਇਤਨੀ ਕੁ ਸਮਰੱਥਾ ਹੈ, ਉਹਨੇ ਆਪਣੇ ਆਪ ਨੂੰ ਪਾਰ ਕਰ ਲਿਆ, ਆਪ ਪਾਰ ਹੋ ਗਿਆ। ਦੂਜੇ ਨੂੰ ਨਾਲ ਲੈ ਕੇ ਜਾਣ ਦੀ ਉਸਦੇ ਕੋਲ ਸਮਰੱਥਾ ਨਹੀਂ, ਆਪਣੀ ਧਰਮ ਦੀ ਕਮਾਈ ਕਰਦਾ ਹੈ, ਗੁਰੂ ਚਰਨਾਂ ਨਾਲ ਜੁੜਿਆ ਹੈ, ਬੰਦਗੀ ਕਰਦਾ ਹੈ, ਗੁਰੂ ਨੇ ਕਿਰਪਾ ਕੀਤੀ ਹੈ, ਇਹ ਗੁਰਸਿੱਖ ਪੂਰਨ ਹੋ ਗਿਆ ਹੈ, ਇਹਨੇ ਆਪਣੇ ਜੀਵਨ ਨੂੰ ਸਫਲ ਕਰ ਲਿਆ ਹੈ। ਇਸ ਥਾਂ ਤੇ ਜਿਹੜਾ ਹੈ ਤੁਲਾ ਸ਼ਬਦ ਵਰਤਿਆ ਜਾਂਦਾ ਹੈ। ਕਈ ਗੁਰੂ ਸਵਾਰੇ ਇਸ ਤਰ੍ਹਾਂ ਦੇ ਹੁੰਦੇ ਨੇ, ਉਹਨਾਂ ਦੀ ਬੰਦਗੀ ਬਹੁਤ ਜ਼ਿਆਦਾ ਹੁੰਦੀ ਹੈ, ਉਹ ਆਪਣੇ ਨਾਲ ਪੰਜ ਸੱਤ ਜਾਣਿਆਂ ਨੂੰ ਵੀ ਲੈ ਜਾਂਦੇ ਨੇ, ਦਸ ਪੰਦਰਾਂ ਨੂੰ ਵੀ ਨਾਲ ਲੈ ਜਾਂਦੇ ਨੇ, ਜਿਹੜੇ ਉਹਨਾਂ ਦੇ ਸੰਪਰਕ ਦੇ ਵਿੱਚ ਰਹਿੰਦੇ ਨੇ, ਉਹਨਾਂ ਨਾਲ ਜੁੜੇ ਰਹਿੰਦੇ ਨੇ। ਜਦੋਂ ਆਪ ਇਸ ਸੰਸਾਰ ਤੋਂ ਤਰਦੇ ਨੇ, ਨਾਲ ਉਹਨਾਂ ਨੂੰ ਵੀ ਤਾਰ ਲੈਂਦੇ ਨੇ। ਗੁਰੂ ਸਮਰੱਥ ਏ, ਗੁਰੂ ਬੜਾ ਅਪਾਰ ਏ, ਗੁਰੂ ਸਾਰੀ ਸੰਗਤ ਨੂੰ ਹੀ ਤਾਰ ਦਿੰਦਾ ਹੈ। ਇੱਥੇ ਗੁਰੂ ਮਹਾਰਾਜ ਜੀ ਨੇ ਸੰਤਾਂ ਕੀ ਰੇਨ ਤੇ ਗੁਰਬਾਣੀ ਦੇ ਅੰਦਰ ਸੰਤ ਸਰੂਪ ਗੁਰੂ ਹੈ। ਗੁਰੂ ਦੇ ਚਰਨਾਂ ਦੀ ਧੂੜ, ਗੁਰੂ ਦੇ ਚਰਨਾਂ ਦੀ ਧੂੜ ਕੀ ਹੈ? ਗੁਰੂ ਉਪਦੇਸ਼। ਸੰਤਾਂ ਕੀ ਰੇਨ ਸਾਧ ਜਨ ਸੰਗਤ, ਦੋ ਸ਼ਬਦ ਆਏ ਨੇ, ਸੰਤਾਂ ਕੀ ਰੇਨ ਸਾਧ ਜਨ ਸੰਗਤ। ਜਦੋਂ ਸੰਤ ਤੋਂ ਬਹੁਵਚਨ ਸੰਤਾਂ ਜਾਂ ਸੰਤਨ ਸ਼ਬਦ ਆ ਜਾਂਦਾ, ਫਿਰ ਸੰਗਤ ਆ ਜਾਂਦੀ ਹੈ। ਹੁਣ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ ਸੰਤਾਂ ਕੀ ਰੇਨ। ਗੁਰੂ ਮਹਾਰਾਜ ਜੀ ਦੀ ਜਿਹੜੀ ਸੰਗਤ ਹੈ ਨਾ, ਇਹਦੇ ਚਰਨਾਂ ਦੀ ਧੂੜ ਮਿਲ ਜਾਵੇ। ਸਾਧ ਜਨ ਸੰਗਤ, ਤੇ ਸੰਗਤ ਹੈ ਜਿਹੜੀ ਜਿਨ੍ਹਾਂ ਨੇ ਮਨ ਨੂੰ ਸਾਧਿਆ ਹੋਇਆ ਨਾ, ਉਹਨਾਂ ਦੀ ਪ੍ਰਾਪਤ ਹੋ ਜਾਵੇ। ਗੁਰੂ ਦੀ ਸੰਗਤ ਹੋ ਜਾਵੇ, ਸਾਧੂ ਦੀ ਸੰਗਤ ਹੋ ਜਾਵੇ। ਹਰ ਕੀਰਤ ਤੇ ਫਿਰ ਹਰੀ ਪਰਮਾਤਮਾ ਦਾ ਜਸ ਕੀਤਾ ਜਾਵੇ। ਤਰ ਤਾਰੀ, ਤਰ ਦਾ ਅਰਥ ਹੁੰਦਾ ਤਰਨਾ ਤੇ ਤਾਰੀ ਦਾ ਅਰਥ ਹੁੰਦਾ ਤਾਰ ਲੈਣਾ। ਮੈਂ ਇੱਕ ਵਾਰੀ ਫਿਰ ਥੋੜ੍ਹਾ ਜਿਹਾ ਯਤਨ ਕਰਾਂਗਾ ਗੱਲ ਦੀ ਸਮਝ ਆ ਜਾਵੇ। ਇੱਥੇ ਨਾ ਤਿੰਨ ਸ਼ਬਦ ਵਰਤੇ ਗਏ ਨੇ, ਸੰਤਾਂ, ਸਾਧ, ਹਰ ਕੀਰਤ। ਆਪਾਂ ਇਹ ਜੋ ਕਰ ਰਹੇ ਹਾਂ ਨਾ, ਜਿਹਨੂੰ ਹਰ ਕਥਾ ਕਹਿੰਦੇ ਹਾਂ, ਆਪਾਂ ਗੁਰਬਾਣੀ ਦੀ ਕਥਾ ਕਹਿੰਦੇ ਹਾਂ, ਇਹ ਹਰ ਦਾ ਜਸ ਹੈ, ਹਰ ਕੀਰਤ ਹੈ। ਜਦੋਂ ਰਾਗੀ ਸਿੰਘ ਗੁਰਬਾਣੀ ਦਾ ਸ਼ਬਦ ਪੜ੍ਹਦੇ ਨੇ, ਉਹ ਵੀ ਹਰ ਕੀਰਤ ਹੈ। ਕੀਰਤ ਤੋਂ ਕੀਰਤਨ ਸ਼ਬਦ ਬਣਿਆ। ਕੀਰਤ ਦਾ ਅਰਥ ਹੁੰਦਾ ਜਸ ਕਰਨਾ।
ਕੀਰਤ ਦਾ ਅਰਥ ਹੁੰਦਾ ਜਸ ਕਰਨਾ ਤੇ ਕੀਰਤਨ ਦਾ ਅਰਥ ਹੁੰਦਾ ਜਸ ਕਰ ਰਿਹਾ। ਹਰ ਕੀਰਤ, ਇੱਕ ਤਾਂ ਹਰੀ ਪਰਮਾਤਮਾ ਦਾ ਜਸ ਹੋਵੇ, ਸਾਧ ਜਨ ਸੰਗਤ, ਸਾਧ ਦੇ ਨਾਲ ਜਦੋਂ ਜਨ ਸ਼ਬਦ ਆ ਜਾਵੇ ਫਿਰ ਦਾਸ ਬਣ ਜਾਂਦਾ ਹੈ। ਉਹ ਸਾਧੂ ਜਿਹੜਾ ਦਾਸ ਰੂਪ ਦੇ ਵਿੱਚ ਸੰਤਾਂ ਕੀ ਰੇਣ ਤੇ ਗੁਰੂ ਮਹਾਰਾਜ ਜੀ ਦਾ ਉਪਦੇਸ਼, ਇੱਕ ਤੇ ਗੁਰਬਾਣੀ ਦਾ ਉਪਦੇਸ਼ ਤੇ ਦੂਜਾ ਉਹ ਗੁਰੂ ਸਵਾਰੇ ਜਿਨ੍ਹਾਂ ਦਾ ਮਨ ਦਾਸਾ ਭਾਵ ਦੇ ਵਿੱਚ ਹੈ ਤੇ ਜਿਨ੍ਹਾਂ ਨੇ ਮਨ ਨੂੰ ਸਾਧਿਆ ਹੋਇਆ ਹੈ। ਹਰ ਕੀਰਤ, ਇੱਕ ਹਰੀ ਪਰਮਾਤਮਾ ਵਾਹਿਗੁਰੂ ਦਾ ਜਿਹੜਾ ਜਸ ਹੈ ਨਾ ਉਹ ਹੋਵੇ। ਤਰ ਤਾਰੀ, ਤਰ ਤਾਰੀ, ਇਹ ਜਿਹੜਾ ਨਾ ਤਰ, ਅਸੀਂ ਤਰ ਜਾਂਗੇ ਤਾਰੀ, ਇਹ ਸਾਨੂੰ ਤਾਰਨ ਦੇ ਸਮਰੱਥ ਹੈ। ਗੁਰੂ ਦਾ ਉਪਦੇਸ਼ ਤਾਰਨ ਦੇ ਸਮਰੱਥ ਹੈ। ਜਿਸ ਦਾ ਮਨ ਸੁਧਰਾ ਹੈ, ਸਾਧਾ ਸਾਧਿਆ ਹੋਇਆ ਹੈ, ਜਿਸ ਨੇ ਸਾਧਨਾ ਕਰਕੇ ਮਨ ਨੂੰ ਸਿੱਧਾ ਕਰ ਲਿਆ, ਦਾਸਾ ਭਾਵ ਦੇ ਵਿੱਚ ਹੋ ਗਿਆ ਹੈ, ਤੇ ਹਰੀ ਪਰਮਾਤਮਾ ਦਾ ਜਸ ਤਰ ਤਾਰੀ, ਇਹਦੇ ਨਾਲ ਤਰ ਜਾਈਦਾ ਤੇ ਦੂਜਿਆਂ ਨੂੰ ਵੀ ਤਾਰ ਦਈਦਾ ਹੈ। ਕਹਾ ਕਰੇ ਬਪਰਾ ਜਮ ਡਰ ਪੈ, ਗੁਰਮੁਖ ਹਿਰਦੈ ਮੁਰਾਰੀ। ਗੁਰੂ ਮਹਾਰਾਜ ਜੀ ਕਹਿੰਦੇ ਨੇ ਹੁਣ ਜਮ ਵਿਚਾਰਾ ਕੀ ਕਰ ਸਕਦਾ ਹੈ? ਕਹਾ ਕਰੇ, ਕੀ ਕਰੇਗਾ ਬਪਰਾ ਜਮ। ਇਹ ਵਿਚਾਰਾ ਬਪਰੇ ਦਾ ਹੁੰਦਾ ਵਿਚਾਰਾ, ਇਹ ਬਾਗੜੀ ਬੋਲੀ ਦਾ ਸ਼ਬਦ ਹੈ। ਜਿਵੇਂ ਬਾਗੜ ਦਾ ਏਰੀਆ ਹੈ, ਉਧਰ ਬਾਗੜੀ ਬੋਲੀ ਬੋਲੀ ਜਾਂਦੀ ਏ ਤੇ ਉਹਨਾਂ ਦੀ ਬੋਲੀ ਦੇ ਵਿੱਚ ਬੱਪੜਾ ਕਹਿੰਦੇ ਨੇ। ਬੱਪੜਾ ਕਹਿੰਦੇ ਨੇ ਵਿਚਾਰੇ ਨੂੰ। ਗੁਰਬਾਣੀ ਦੇ ਅੰਦਰ ਰਾੜੇ ਦੀ ਥਾਂ ਤੇ ਕਈਆਂ ਥਾਵਾਂ ਤੇ ਰਾਰਾ ਸ਼ਬਦ ਵਰਤਿਆ ਹੈ। ਇਹਨਾਂ ਨੂੰ ਸਵਰਨੀ ਅੱਖਰ ਆਖਿਆ ਜਾਂਦਾ ਹੈ। ਇਹ ਫਿਰ ਮੈਂ ਕਿਸੇ ਦਿਨ ਖੁਲਾਸਾ ਕਰ ਦਿਆਂਗਾ ਸਵਰਨੀ ਅੱਖਰ ਕੀ ਹੁੰਦੇ ਨੇ। ਬੱਪਰਾ ਜਮ ਡਰ ਪੈ, ਇਹ ਜਮ ਵੀ ਡਰਦਾ ਰਹਿੰਦਾ ਹੈ। ਗੁਰਮੁਖ ਹਿਰਦੇ ਮਰਾਰੀ, ਜਿਹੜਾ ਗੁਰਮੁਖ ਹੋ ਗਿਆ ਤੇ ਹਿਰਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਦਾ ਵਾਸਾ ਕਰ ਲਿਆ ਹੈ। ਜਲ ਜਾਓ ਜੀਵਨ ਨਾਮ ਬਿਨਾ, ਇਹ ਰਹਾਉ ਵਾਲੀਆਂ ਤੁਕਾਂ ਨੇ। ਇਹਨਾਂ ਦੇ ਅੰਦਰ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ। ਉਹ ਸਰੀਰ ਇਹਨਾਂ ਜਿਹੜਾ ਉਹ ਸੜ ਜਾਣਾ ਚਾਹੀਦਾ ਹੈ ਜਿਨਨੇ ਆਪਣੇ ਵਾਹਿਗੁਰੂ ਦਾ ਨਾਮ ਨਹੀਂ ਜਪਿਆ। ਜਲ ਜਾਓ ਜੀਵਨ, ਉਹ ਜੀਵਨ ਹੈ ਜਿਹੜਾ ਉਹ ਸੜ ਜਾਣਾ ਚਾਹੀਦਾ, ਨਾਸ ਹੋ ਜਾਣਾ ਚਾਹੀਦਾ ਹੈ। ਨਾਮ ਬਿਨਾ, ਜਿਹੜਾ ਨਾਮ ਤੋਂ ਬਿਨਾ ਹੈ, ਨਾਮ ਤੋਂ ਸਖਣਾ ਹੈ। ਹਰ ਜਪ ਜਾਪ ਜਪੋ ਜਪ ਮਾਲੀ, ਗੁਰਮੁਖ ਆਵੇ ਸਾਧ ਮਨਾ। ਹਰ ਜਪ, ਹਰੀ ਨੂੰ ਜਪਿਆ ਕਰ, ਜਾਪ ਇਹ ਉਸ ਦਾ ਜਾਪ ਹੈ, ਇਹਨੂੰ ਜਪਣਾ ਕਰ। ਜਪੋ ਜਪ ਲਈਏ, ਜਪ ਮਾਲੀ, ਜਪਣ ਵਾਲੀ ਮਾਲਾ ਬਣਾ ਕੇ। ਜਿਵੇਂ ਮਾਲਾ ਦੇ ਨਾਲ ਜਪੀਦਾ ਨਾ, ਉਸ ਤਰ੍ਹਾਂ ਮਾਲਾ ਦੇ ਨਾਲ ਜਪਣ ਤੋਂ ਭਾਵ ਅਸੀਂ ਵਾਹਿਗੁਰੂ ਵਾਹਿਗੁਰੂ ਕਰਦੇ ਜਾਂਦੇ ਹਾਂ ਤੇ ਮਣਕੇ ਨੇ ਜਿਹੜੇ ਉਹ ਅੱਗੇ ਤੋਰਦੇ ਜਾਂਦੇ ਹਾਂ। ਮਾਲਾ ਦੇ ਵਿੱਚ ਮਣਕੇ ਹੁੰਦੇ ਨੇ, ਜਿਹੜੀ ਇੱਕ ਸੌ ਅੱਠ ਮਣਕਿਆਂ ਵਾਲੀ ਮਾਲਾ ਹੁੰਦੀ ਹੈ, ਉਹਨੂੰ ਅਠੋਤਰੀ ਮਾਲਾ ਕਹਿੰਦੇ ਨੇ, ਜ਼ਿਆਦਾ ਉਹ ਹੀ ਵਰਤੀ ਜਾਂਦੀ ਹੈ। ਵਾਹਿਗੁਰੂ ਵਾਹਿਗੁਰੂ ਜਪਦਾ ਜਿਵੇਂ ਮਾਲਾ ਦੇ ਮਣਕੇ ਅੱਗੇ ਕਰ ਰਿਹਾ ਨਾ, ਗੁਰੂ ਮਹਾਰਾਜ ਜੀ ਕਹਿੰਦੇ ਨੇ ਤੇਰੇ ਜਿਹੜੇ ਸਵਾਸ ਨੇ ਨਾ, ਇਹਨਾਂ ਨੂੰ ਜਪ ਮਾਲੀ, ਇਹਨੂੰ ਨਾਮ ਜਪਣ ਵਾਲੀ ਮਾਲਾ ਬਣਾ ਲਾ। ਜਿਹੜੇ ਤੇਰੇ ਸਵਾਸ ਨੇ ਨਾ, ਇਹਨਾਂ ਨੂੰ ਨਾਮ ਜਪਣ ਵਾਲੀ ਮਾਲਾ ਕਰ ਲੈ, ਤੂੰ ਮਾਲਾ ਬਣਾ ਲਾ, ਜਪੋ ਇਹਦੇ ਨਾਲ ਫਿਰ ਜਪ, ਜਾਪ ਉਸ ਪਰਮਾਤਮਾ ਦਾ, ਹਰ ਜਪ ਹਰੀ ਨੂੰ ਜਪਣਾ ਕਰ। ਗੁਰਮੁਖ ਆਵੇ ਸਾਧ ਮਨਾ, ਹੇ ਮੇਰੇ ਮਨਾ, ਜੇ ਗੁਰਮੁਖ ਹੋ ਜਾਏਗਾ ਨਾ ਤੇ ਫਿਰ ਨਾਮ ਜਪਣ ਦਾ ਜਿਹੜਾ ਰਸ ਹੈ ਨਾ, ਜਿਹੜਾ ਸਵਾਦ ਹੈ, ਉਹ ਤੈਨੂੰ ਜ਼ਰੂਰ ਆਏਗਾ। ਰਹਾਉ। ਗੁਰ ਉਪਦੇਸ਼ ਸਾਚ ਸੁਖ ਜਾ ਕੋ, ਕਿਆ ਤਿਸ ਉਪਮਾ ਕਹੀਏ। ਵਿਸ਼ਰਾਮ ਲਾ ਕੇ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਗੁਰੂ ਦੇ ਉਪਦੇਸ਼ ਦੇ ਨਾਲ ਜਿੰਨੇ ਸੱਚੇ ਸੁੱਖ ਨੂੰ ਪ੍ਰਾਪਤ ਕਰ ਲਿਆ। ਸੱਚਾ ਸੁੱਖ ਕੀ ਹੈ? ਪਰਮਾਤਮਾ ਦਾ ਨਾਮ ਹੈ ਨਾ ਜਿਹੜਾ, ਉਹ ਸਵੇਰ ਤੋਂ ਲੈ ਕੇ ਚੌਵੀ ਘੰਟੇ ਨੇ ਜਿਹੜੇ ਸਾਡੇ ਅੰਦਰ ਵਸ ਜਾਵੇ, ਇਹ ਸਭ ਤੋਂ ਵੱਡਾ ਸੁੱਖ ਹੈ। ਆਪ ਜੀ ਵੀ ਸੋਚਦੇ ਹੋਵੋਗੇ ਤੇ ਮੈਨੂੰ ਇੱਕ ਵਾਰੀ ਕਿਸੇ ਗੁਰਮੁਖ ਪਿਆਰੇ ਨੇ ਨਾ ਸਵਾਲ ਵੀ ਕਰ ਦਿੱਤਾ ਸੀ। ਕਹਿੰਦਾ ਜੀ ਸਾਰੇ ਗ੍ਰੰਥੀ ਸਿੰਘ ਨੇ ਨਾ ਜਿਹੜੇ, ਉਹ ਜਦੋਂ ਅਰਦਾਸ ਕਰਦੇ ਨੇ ਉਦੋਂ ਅਰਦਾਸ ਦੇ ਵਿੱਚ ਇਹ ਸ਼ਬਦ ਆਖਦੇ ਨੇ, ਤੇਰੀ ਕਿਰਪਾ ਨਾਲ ਚਾਰ ਪਹਿਰ ਦਿਨ ਦੇ ਸੁੱਖ ਦੇ ਨਿਕਲੇ ਨੇ ਤੇ ਕਿਰਪਾ ਕਰੀ ਆਉਣ ਵਾਲੇ ਚਾਰ ਪਹਿਰ ਨੇ ਜਿਹੜੇ ਇਹ ਵੀ ਸੁੱਖ ਦੇ ਨਾਲ ਗੁਜ਼ਰਨ। ਤੇ ਮੈਂ ਕਿਹਾ ਮੇਰੇ ਨਿਕਲਦੇ ਹੀ ਨਹੀਂ ਸੁੱਖ ਦੇ ਨਾਲ, ਮੈਂ ਅਰਦਾਸ ਕਿਵੇਂ ਕਰਾਂ? ਜੇ ਚਾਰ ਪਹਿਰ ਸੁੱਖ ਦੇ ਨਾਲ ਨਿਕਲੇ ਹੋਣ ਤੇ ਫਿਰ ਹੀ ਮੈਂ ਅਰਦਾਸ ਕਰਾਂ ਨਾ। ਤੇ ਫਿਰ ਮੈਨੂੰ ਕਹਿੰਦੇ ਜੀ ਹੋਰ ਕਿਵੇਂ ਸੁੱਖ ਨਾਲ ਨਿਕਲਣੇ ਚਾਹੀਦੇ ਨੇ? ਮੈਂ ਕਿਹਾ ਜਦੋਂ ਚੌਵੀ ਘੰਟੇ ਪ੍ਰਭੂ ਪਰਮਾਤਮਾ ਦਾ ਨਾਮ ਮੇਰੇ ਹਿਰਦੇ ਦੇ ਅੰਦਰ ਚੱਲਣ ਲੱਗ ਪਿਆ ਨਾ, ਉਸ ਦਿਨ ਮੈਂ ਅਰਦਾਸ ਕਰਾਂਗਾ ਵੀ ਪਿਛਲੇ ਜਿਹੜੇ ਚਾਰ ਪਹਿਰ ਨੇ, ਚਾਰਾਂ ਪਹਿਰਾਂ ਦੇ ਵਿੱਚ ਇੱਕ ਵੀ ਸਵਾਸ ਤੇਰੇ ਨਾਮ ਤੋਂ ਬਿਨਾਂ ਨਹੀਂ ਗਿਆ ਤੇ ਅੱਜ ਮੇਰਾ ਦਿਨ ਸੁੱਖ ਨਾਲ ਗੁਜ਼ਰਿਆ ਹੀ। ਇਹ ਮੈਂ ਨਹੀਂ ਕਹਿ ਰਿਹਾ, ਮੈਂ ਗੁਰਬਾਣੀ ਤੋਂ ਸਿੱਖਿਆ ਹੈ। ਕੀ ਵਿਸਰੇ ਦੁੱਖ ਬਹੁਤਾ ਲਾਗੇ। ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਜਗਿਆਸੂ ਵੱਲੋਂ ਸਵਾਲ ਹੈ ਵੀ ਸੁੱਖ ਕੀ ਹੈ ਤੇ ਦੁੱਖ ਕੀ ਹੈ। ਕੀ ਵਿਸਰ ਜਾਂਦਾ ਤੇ ਅਸੀਂ ਦੁਖੀ ਹੁੰਨੇ ਹਾਂ। ਵਿਸਰ ਨਹੀਂ, ਤੂੰ ਨਾ ਵਿਸਰ। ਕੀ ਵਿਸਰੇ ਦੁੱਖ ਬਹੁਤਾ ਲਾਗੇ, ਦੁੱਖ ਲਾਗੇ ਵਿਸਰ ਨਹੀਂ। ਦੁੱਖ ਲੱਗਦਾ ਜਦ ਤੂੰ ਵਿਸਰ ਜਾਂਦਾ ਤੇ ਫਿਰ ਮੈਂ ਤੇ ਦੁਖੀ ਹਾਂ, ਸਾਰਾ ਦਿਨ ਮੇਰੇ ਸਿਮਰਨ ਦੇ ਨਹੀਂ ਚੱਲਦਾ, ਹਰ ਇੱਕ ਸਵਾਸ ਦੇ ਨਾਲ ਸਿਮਰਨ ਨਹੀਂ ਚੱਲਦਾ। ਜਦੋਂ ਮੈਂ ਦੁਖੀ ਹਾਂ ਤੇ ਫਿਰ ਮੈਂ ਆਣ ਕੇ ਝੂਠ ਕਿਉਂ ਬੋਲਾਂ? ਇਹਨੂੰ ਨਹੀਂ ਪਤਾ ਵੀ ਮੈਂ ਦੁਖੀ ਹਾਂ, ਮੇਰਾ ਹਰ ਸਵਾਸ ਜਿਹੜਾ ਵਾਹਿਗੁਰੂ ਸਿਮਰਨ ਨਾਲ ਨਹੀਂ ਚੱਲਦਾ ਤੇ ਇਹ ਜਾਣੀ ਜਾਣ ਹੈ, ਇਸ ਕਰਕੇ ਮੈਂ ਇਹਦੇ ਅੱਗੇ ਝੂਠ ਨਹੀਂ ਬੋਲ ਸਕਦਾ। ਜਿਸ ਦਿਨ ਹਰ ਸਵਾਸ ਸਿਮਰਨ ਦੇ ਨਾਲ ਚੱਲ ਪਿਆ, ਉਸ ਦਿਨ ਮੈਂ ਅਰਦਾਸ ਕਰ ਦਿਆਂਗਾ। ਦੂਜੇ ਕਰਦੇ ਨੇ ਕਰੀ ਜਾਣ, ਪਰ ਮੈਂ ਝੂਠ ਨਹੀਂ ਬੋਲਦਾ ਇਹਦੀ ਦਰ ਦੇ ਵਿੱਚ ਸ਼ਰਨ ਵਿੱਚ ਆਣ ਕੇ।
ਗੁਰ ਉਪਦੇਸ਼ ਸਾਚ ਸੁਖ ਜਾਕੋ, ਇਹ ਸੱਚਾ ਸੁੱਖ ਹੈ ਕਿ ਹਰ ਇੱਕ ਸਵਾਸ ਦੇ ਨਾਲ ਵਾਹਿਗੁਰੂ ਸਿਮਰਨ ਜਿਹੜਾ ਉਹ ਚੱਲ ਪਵੇ ਤੇ ਇਹ ਗੁਰੂ ਦੇ ਉਪਦੇਸ਼ ਦੇ ਨਾਲ ਸੱਚਾ ਸੁੱਖ ਮਿਲਦਾ ਹੈ। ਕਿਆ ਤਿਸ ਉਪਮਾ ਕਹੀਏ, ਗੁਰੂ ਮਹਾਰਾਜ ਜੀ ਕਹਿੰਦੇ ਫਿਰ ਉਹਦੀ ਵਡਿਆਈ ਵੇਖੋ ਕਿੱਡੀ ਵੱਡੀ ਹੈ, ਜਿੰਦੇ ਚਾਰੇ ਪਹਿਰ ਸੁੱਖ ਦੇ ਨਾਲ ਗੁਜ਼ਰਦੇ ਨੇ, ਭਾਵ ਚਾਰੇ ਪਹਿਰ ਸਿਮਰਨ ਕਰਦੇ ਦੇ ਗੁਜ਼ਰ ਗਏ ਨੇ ਤੇ ਉਹਦੀ ਉਪਮਾ ਹੀ ਨਹੀਂ ਕਹੀ ਜਾ ਸਕਦੀ। ਇਤਨਾ ਵੱਡਾ ਹੈ, ਇਤਨਾ ਮਹਾਨ ਹੋ ਗਿਆ ਉਹ ਜਿੰਦੇ ਸਵਾਸ ਸਵਾਸ ਦੇ ਨਾਲ ਪਰਮਾਤਮਾ ਦਾ ਨਾਮ ਚੱਲ ਗਿਆ। ਲਾਲ ਜਵੇਹਰ ਰਤਨ ਪਦਾਰਥ ਖੋਜਤ ਗੁਰਮੁਖ ਲਈਏ। ਲਾਲ ਜਵੇਹਰ ਰਤਨ ਪਦਾਰਥ, ਇਹ ਅਮੋਲਕ ਪਦਾਰਥ ਨੇ, ਬੜੇ ਮਹਿੰਗੇ ਨੇ। ਇਹਨਾਂ ਨੂੰ ਅੱਗੇ ਰੱਖ ਕੇ ਗੁਰੂ ਮਹਾਰਾਜ ਜੀ ਸਾਨੂੰ ਇਹ ਦੱਸਦੇ ਨੇ ਵੀ ਇਹਨਾਂ ਤੋਂ ਜ਼ਿਆਦਾ ਅਮੋਲਕ ਉਸ ਪਰਮਾਤਮਾ ਦਾ ਨਾਮ ਹੈ। ਨਾਮ ਪਦਾਰਥ ਹੈ ਨਾ ਜਿਹੜਾ, ਖੋਜਤ ਗੁਰਮੁਖ ਲਈਏ। ਜਿਵੇਂ ਇਹਨਾਂ ਨੂੰ ਮਾਇਆਧਾਰੀ ਮਨੁੱਖ ਹੈ ਜਿਹੜਾ ਰਤਨ ਲੱਭਦਾ ਫਿਰਦਾ, ਹੀਰੇ ਲੱਭਦਾ ਫਿਰਦਾ ਹੈ, ਉਵੇਂ ਤੇਰੇ ਅੰਦਰ ਪਰਮਾਤਮਾ ਦਾ ਨਾਮ ਬੜਾ ਅਮੋਲਕ ਹੈ। ਖੋਜਤ ਗੁਰਮੁਖ ਲਈਏ, ਤੂੰ ਗੁਰਮੁਖ ਬਣ ਤੇ ਗੁਰਮੁਖ ਬਣ ਕੇ ਲੱਭਦਿਆਂ ਲੱਭਦਿਆਂ ਅੰਦਰੋਂ ਲੱਭ ਜਾਂਦਾ ਹੈ। ਚੀਨੇ ਗਿਆਨ ਧਿਆਨ ਧਨ ਸਾਚੋ, ਏਕ ਸ਼ਬਦ ਲਿਵ ਲਾਵੈ। ਚੀਨੇ ਦਾ ਅਰਥ ਹੁੰਦਾ ਲੱਭਣਾ, ਚੀਨੇ ਦਾ ਅਰਥ ਹੈ ਲੱਭਣਾ। ਚੀਨੇ ਗਿਆਨ ਧਿਆਨ ਧਨ ਸਾਚੋ, ਇਹ ਸੱਚਾ ਧਨ ਹੈ। ਕਿਹੜਾ? ਗਿਆਨ ਤੇ ਧਿਆਨ ਦਾ। ਜਦੋਂ ਗਿਆਨ ਤੇ ਧਿਆਨ ਇਕੱਠਾ ਆ ਜਾਂਦਾ ਨਾ, ਉਦੋਂ ਥੋੜ੍ਹਾ ਜਿਹਾ ਇਹਦਾ ਜਿਹੜਾ ਅਰਥ ਹੈ ਉਹ ਵਿਚਾਰ ਦੇ ਨਾਲ ਕਰਨਾ ਬਣ ਜਾਂਦਾ ਹੈ। ਕਈ ਵਾਰੀ ਸਾਨੂੰ ਗਿਆਨ ਤੇ ਹੈ ਪਰ ਧਿਆਨ ਨਹੀਂ, ਕਈ ਵਾਰੀ ਸਾਨੂੰ ਗਿਆਨ ਤੇ ਹੈ ਪਰ ਧਿਆਨ ਨਹੀਂ। ਅਸੀਂ ਮੋਟਰਸਾਈਕਲ ਤੇ ਜਾਈ ਜਾਂਦੇ ਹਾਂ, ਹੁਣ ਸਾਨੂੰ ਗਿਆਨ ਹੈ ਮੋਟਰਸਾਈਕਲ ਚਲਾਉਣਾ ਹੁੰਦਾ ਹੈ, ਸਾਨੂੰ ਗਿਆਨ ਹੈ ਮੋਟਰਸਾਈਕਲ ਕਿਵੇਂ ਚੱਲੇਗਾ, ਤੇ ਤਾਂ ਹੀ ਅਸੀਂ ਮੋਟਰਸਾਈਕਲ ਤੇ ਜਾ ਰਹੇ ਹਾਂ ਨਾ। ਪਰ ਇੱਥੇ ਜਿਹੜਾ ਧਿਆਨ ਹੈ ਨਾ ਉਹ ਉੱਕ ਗਿਆ ਤੇ ਮੋਟਰਸਾਈਕਲ ਜਿਹੜਾ ਹੈ ਉਹ ਕਿਸੇ ਖੱਡੇ 'ਚ ਵੱਜਿਆ ਤੇ ਅਸੀਂ ਡਿੱਗ ਪਏ ਹਾਂ। ਹੁਣ ਧਿਆਨ ਨਹੀਂ ਹੈਗਾ ਨਾ, ਗਿਆਨ ਹੈਗਾ ਧਿਆਨ ਨਹੀਂ ਹੈਗਾ। ਹੁਣ ਗੁਰਬਾਣੀ ਆਖਦੀ ਚੀਨੇ ਗਿਆਨ ਧਿਆਨ, ਜੇ ਤੈਨੂੰ ਗਿਆਨ ਹੈਗਾ ਨਾ ਤੇ ਉਸ ਗਿਆਨ ਨੂੰ ਧਿਆਨ ਦੀ ਤਾਕਤ ਦੇ ਨਾਲ ਵਰਤੋਂ ਦੇ ਵਿੱਚ ਲੈ ਕੇ ਆਵਾ। ਜਿਵੇਂ ਗੁਰਬਾਣੀ ਦੇ ਅੰਦਰ ਸ਼ਬਦ ਏ, ਕੂੜ ਬੋਲ ਮੁਰਦਾਰ ਖਾਏ। ਗੁਰਬਾਣੀ ਹੁਣ ਕਹਿੰਦੀ ਵੀ ਜਿਹੜਾ ਝੂਠ ਬੋਲਦਾ ਨਾ ਉਹ ਮੁਰਦਾ ਖਾਂਦਾ ਹੈ। ਇਹ ਗਿਆਨ ਹੋ ਗਿਆ ਨਾ। ਤੇ ਅਸੀਂ ਬੋਲਣ ਲੱਗੇ ਜੇ ਧਿਆਨ ਨਹੀਂ ਰੱਖਦੇ ਤੇ ਫਿਰ ਮੁਰਦਾ ਤੇ ਖਾ ਲਏ, ਫਿਰ ਗਿਆਨ ਕਿਹੜੇ ਕੰਮ ਆਇਆ? ਗਿਆਨ ਤੇ ਕਿਸੇ ਕੰਮ ਹੀ ਨਹੀਂ ਆਇਆ। ਮੈਂ ਇੱਕ ਵਾਰੀ ਫਿਰ ਦੱਸਾਂ, ਥੋੜ੍ਹਾ ਟਾਈਮ ਵੀ ਭੱਜਿਆ ਜਾਂਦਾ ਹੈ। ਅਸੀਂ ਜਾਣਦੇ ਹਾਂ, ਸਾਨੂੰ ਗਿਆਨ ਹੈ, ਅਸੀਂ ਮੋਟਰਸਾਈਕਲ ਚਲਾ ਰਹੇ ਹਾਂ ਪਰ ਧਿਆਨ ਨਹੀਂ ਹੈਗਾ ਤੇ ਅਸੀਂ ਡਿੱਗ ਪਾਂਗੇ, ਧਿਆਨ ਵੀ ਰੱਖਣਾ ਪਏਗਾ। ਗਿਆਨ ਦੇ ਨਾਲ ਧਿਆਨ ਜ਼ਰੂਰੀ ਹੈ। ਇਸੇ ਤਰ੍ਹਾਂ ਗੁਰਬਾਣੀ ਸਾਨੂੰ ਗਿਆਨ ਦਿੰਦੀ ਹੈ। ਗੁਰਬਾਣੀ ਨੇ ਸਾਨੂੰ ਦੱਸਿਆ ਕੂੜ ਬੋਲ ਮੁਰਦਾਰ ਖਾਏ, ਕਿ ਜੇ ਤੂੰ ਝੂਠ ਬੋਲੇਗਾ ਨਾ ਤੇ ਸਮਝ ਲੈ ਤੂੰ ਮੁਰਦਾ ਖਾ ਲਿਆ। ਝੂਠ ਬੋਲਣਾ ਮੁਰਦਾ ਖਾਣ ਦੇ ਬਰਾਬਰ ਹੈ। ਜਿੰਨਾ ਮੁਰਦਾ ਖਾਣ ਦਾ ਪਾਪ ਲੱਗਦਾ ਨਾ, ਹੁਣ ਜਿਹੜਾ ਬੰਦਾ ਆਖਦਾ ਨਾ ਮੈਂ ਮੀਟ ਨਹੀਂ ਖਾਂਦਾ, ਮੁਰਦਾ ਹੀ ਖਾਂਦੇ ਨਾ, ਮਾਰ ਕੇ ਖਾਂਦੇ ਹਾਂ, ਜਿਹੜਾ ਮਰ ਗਿਆ ਉਹ ਮੁਰਦਾ ਹੈ। ਜਿਹੜਾ ਬੰਦਾ ਆਖਦਾ ਨਾ ਮੈਂ ਮੀਟ ਨਹੀਂ ਖਾਂਦਾ, ਤੇ ਜੇ ਉਹਨੇ ਦਿਨ ਦੇ ਵਿੱਚ ਸੌ ਵਾਰੀ ਝੂਠ ਬੋਲਿਆ ਨਾ, ਉਹਨੇ ਸੌ ਮੁਰਦੇ ਖਾ ਲਏ ਨੇ, ਸੌ ਵਾਰੀ ਮੀਟ ਖਾ ਲਿਆ, ਉਹਨੇ ਸੌ ਮੁਰਦੇ ਖਾ ਲਏ ਨੇ, ਸੌ ਵਾਰੀ ਮੀਟ ਖਾ ਲਿਆ। ਹੁਣ ਗਿਆਨ ਹੈਗਾ ਵੀ ਗੁਰਬਾਣੀ ਆਖਦੀ ਹੈ ਕੂੜ ਬੋਲ ਮੁਰਦਾਰ ਖਾਏ, ਝੂਠ ਨਹੀਂ ਬੋਲਣਾ, ਜੇ ਝੂਠ ਬੋਲ ਗਿਆ ਤੇ ਮੁਰਦਾ ਖਾਵਾਂਗਾ। ਹੁਣ ਧਿਆਨ ਨਹੀਂ ਰੱਖਿਆ, ਜੇ ਬੋਲਣ ਲੱਗਿਆ ਧਿਆਨ ਰੱਖਿਆ ਹੁੰਦਾ ਵੀ ਮੈਂ ਝੂਠ ਨਹੀਂ ਬੋਲਣਾ, ਤੇ ਫਿਰ ਗਿਆਨ ਧਿਆਨ ਧਨ ਸਾਚੋ, ਫਿਰ ਉਹਨੂੰ ਸੱਚੇ ਧਨ ਦੀ ਪ੍ਰਾਪਤੀ ਹੋਣੀ ਸੀ, ਫਿਰ ਉਹਨੂੰ ਸੱਚਾ ਧਨ ਹੈ ਨਾ ਜਿਹੜਾ ਉਹ ਪ੍ਰਾਪਤ ਹੋਣਾ ਸੀ, ਉਸ ਪਰਮਾਤਮਾ ਦੀ ਪ੍ਰਾਪਤੀ। ਏਕ ਸ਼ਬਦ ਲਿਵ ਲਾਵੈ, ਤੇ ਇੱਕ ਗੁਰੂ ਮਹਾਰਾਜ ਜੀ ਦਾ ਸ਼ਬਦ ਹੈ ਵਾਹਿਗੁਰੂ ਗੁਰਮੰਤਰ, ਉਹਦੇ ਵਿੱਚ ਪ੍ਰੀਤ ਕਰਨੀ। ਨਿਰਾਲੰਬ ਨਿਰਹਾਰ ਨਿਹ ਕੇਵਲ ਨਿਰਭਉ ਤਾੜੀ ਲਾਵੈ। ਇਹ ਪਰਮਾਤਮਾ ਦੇ ਨਾਂ ਨੇ ਸਾਰੇ। ਨਿਰਾਲੰਬ, ਨਿਰਾਲੰਬ ਦਾ ਅਰਥ ਹੁੰਦਾ ਉਹਨੂੰ ਆਸਰੇ ਦੀ ਲੋੜ ਨਹੀਂ। ਜਿਵੇਂ ਸਾਨੂੰ ਆਸਰੇ ਦੀ ਲੋੜ ਏ, ਬੱਚੇ ਨੂੰ ਮਾਂ ਦੇ ਆਸਰੇ ਦੀ ਲੋੜ ਏ, ਮਾਂ ਨੂੰ ਪਤੀ ਦੇ ਆਸਰੇ ਦੀ ਲੋੜ ਏ, ਪਤੀ ਨੂੰ ਪਿਤਾ ਦੇ ਆਸਰੇ ਦੀ ਲੋੜ ਏ, ਜਾਇਦਾਦ ਦੇ ਆਸਰੇ ਦੀ ਲੋੜ ਏ, ਕਮਾਈ ਦੀ ਲੋੜ ਏ। ਗੁਰਸਿੱਖ ਨੇ ਜਿਹੜੇ ਉਹਨਾਂ ਨੂੰ ਗੁਰੂ ਦੇ ਆਸਰੇ ਦੀ ਲੋੜ ਏ। ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੇ ਜਿਹੜਾ ਨਿਰਾਲੰਬ, ਉਹਨੂੰ ਕਿਸੇ ਦੇ ਆਸਰੇ ਦੀ ਲੋੜ ਨਹੀਂ, ਉਹ ਸਾਨੂੰ ਸਾਰਿਆਂ ਨੂੰ ਆਸਰਾ ਦੇਣ ਵਾਲਾ ਹੈ। ਨਿਰਹਾਰ, ਉਹ ਸਾਡੀ ਤਰ੍ਹਾਂ ਨਖਿੱਧ ਪਦਾਰਥ ਨੇ ਜਿਹੜੇ ਉਹਨਾਂ ਨੂੰ ਖਾਣ ਵਾਲਾ ਨਹੀਂ ਹੈਗਾ, ਉਹ ਨਿਰਹਾਰ ਹੈ। ਨਿਹ ਕੇਵਲ, ਉਹ ਮੁਕਤੀ ਦਾ ਦਾਤਾ ਹੈ, ਮੁਕਤੀ ਦੇਣ ਵਾਲਾ ਹੈ। ਨਿਰਭਉ, ਉਹ ਕਿਸੇ ਤੋਂ ਡਰਦਾ ਨਹੀਂ, ਉਹਨੂੰ ਕਿਸੇ ਦਾ ਡਰ ਨਹੀਂ। ਤਾੜੀ ਲਾਵੇ, ਤਾੜੀ ਦਾ ਅਰਥ ਹੁੰਦਾ ਜੁੜ ਜਾਣਾ, ਸਮਾਧੀ ਦਾ ਲੱਗ ਜਾਣਾ। ਉਸ ਪਰਮਾਤਮਾ ਦੇ ਵਿੱਚ ਫਿਰ ਸਮਾਧੀ ਲਾਣਾ ਕਰੇ। ਕਿਵੇਂ? ਚੀਨੇ ਗਿਆਨ ਧਿਆਨ ਤਨ ਸਾਚੋ, ਸੱਚਾ ਧਨ ਕੋਲ ਹੋਵੇ, ਤੇ ਸੱਚਾ ਧਨ ਹੈ ਜਿਹੜਾ ਉਹ ਗਿਆਨ ਵੀ ਹੋਵੇ ਤੇ ਧਿਆਨ ਵੀ ਹੋਵੇ, ਗਿਆਨ ਵੀ ਹੋਵੇ ਤੇ ਧਿਆਨ ਵੀ ਹੋਵੇ। ਜੇ ਗਿਆਨ ਤੇ ਧਿਆਨ ਦੋਵੇਂ ਹੈਗੇ ਨੇ ਨਾ, ਗੁਰਬਾਣੀ ਦਾ ਗਿਆਨ ਹੈ ਤੇ ਗੁਰਬਾਣੀ ਦੇ ਗਿਆਨ ਨੂੰ ਆਪਣੇ ਜੀਵਨ ਦੇ ਵਿੱਚ ਧਿਆਨ ਦੇ ਨਾਲ ਵਰਤੋਂ ਦੇ ਵਿੱਚ ਲੈ ਕੇ ਆਉਂਦਾ ਹੈ, ਉਹਨੇ ਸੱਚਾ ਧਨ ਪ੍ਰਾਪਤ ਕਰ ਲਿਆ। ਇੱਕ ਵਾਹਿਗੁਰੂ ਗੁਰ ਸ਼ਬਦ ਦੇ ਵਿੱਚ ਪ੍ਰੀਤ ਲੱਗ ਗਈ ਏ। ਤੇ ਜੋ ਪਰਮਾਤਮਾ ਜਿਸ ਨੂੰ ਆਸਰੇ ਦੀ ਲੋੜ ਨਹੀਂ, ਜਿਸ ਨੂੰ ਖਾਧੇ ਪਦਾਰਥਾਂ ਦੀ ਲੋੜ ਨਹੀਂ, ਜਿਹੜਾ ਕੇਵਲ ਮੁਕਤੀ ਦੇਣ ਵਾਲਾ ਹੈ ਤੇ ਜਿਹੜਾ ਡਰ ਤੋਂ ਰਹਿਤ ਹੈ, ਤਾੜੀ ਲਾਵੇ, ਉਹਦੇ ਵਿੱਚ ਫਿਰ ਸਮਾਧੀ ਹੈ ਜਿਹੜੀ ਉਹ ਲੱਗ ਜਾਇਆ ਕਰਦੀ ਏ। ਸੈਰ ਸਪਤ ਭਰੇ ਜਲ ਨਿਰਮਲ। ਸੈਰ ਕਹਿੰਦੇ ਨੇ ਸਮੁੰਦਰ ਨੂੰ, ਸਪਤ ਕਹਿੰਦੇ ਨੇ ਸੱਤ। ਸੱਤ ਸਮੁੰਦਰ ਨੇ ਸਾਡੇ ਸਰੀਰ ਦੇ ਅੰਦਰ। ਪੰਜ ਗਿਆਨ ਇੰਦਰੇ ਨੇ ਤੇ ਦੂਜਾ ਮਨ ਤੇ ਬੁੱਧ ਹੈ। ਭਰੇ ਜਲ ਨਿਰਮਲ, ਇਹ ਹੁਣ ਗੁਰੂ ਦੇ ਨਿਰਮਲ ਗਿਆਨ ਦੇ ਨਾਲ ਭਰੇ ਹੋਏ ਨੇ, ਭਰ ਜਾਣਗੇ। ਇਹ ਜਿਹੜੇ ਸੱਤ ਪੰਜ ਗਿਆਨ ਇੰਦਰੇ, ਮਨ ਤੇ ਬੁੱਧ ਜਿਹੜਾ, ਇਹ ਗੁਰੂ ਦੇ ਗਿਆਨ ਦੇ ਨਾਲ ਭਰ ਜਾਣਗੇ। ਉਲਟੀ ਨਾਵ ਤਰਾਵੈ, ਉਲਟੀ ਨਾਵ ਤਰਾਵੈ, ਇਹ ਹੁਣ ਸੰਸਾਰ ਦੇ ਨਾਲ ਨਹੀਂ ਤੁਰੇਗਾ, ਸੰਸਾਰ ਦੇ ਵੱਲੋਂ ਉਲਟਾ ਚੱਲੇਗਾ। ਉਲਟੀ ਨਾਵ ਤਰਾਵੈ, ਦੂਜਿਆਂ ਦੀਆਂ ਤੇ ਸਿੱਧੀਆਂ ਬੇੜੀਆਂ ਚੱਲਦੀਆਂ ਨੇ ਨਾ, ਇਹ ਹੁਣ ਇਹਦੀ ਬੇੜੀ ਪੁੱਠੀ ਚੱਲੇਗੀ, ਭਾਵ ਸੰਸਾਰ ਦੇ ਨਾਲ ਨਹੀਂ ਚੱਲੇਗਾ। ਹੁਣ ਸੰਸਾਰ ਤੋਂ ਵੱਖਰਾ ਕਿਵੇਂ ਹੁੰਦਾ ਹੈ? ਸੰਸਾਰ ਦੇ ਅੰਦਰ ਜਿਹੜਾ ਸੰਸਾਰੀ ਹੈ ਉਹਨੂੰ ਪਰਿਵਾਰਿਕ ਮੋਹ ਹੈ, ਉਹਨੂੰ ਮਾਇਆ ਦਾ ਮੋਹ ਹੈ, ਉਹਦੇ ਅੰਦਰ ਵਿਕਾਰ ਨੇ, ਬੁਰਾਈਆਂ ਨੇ, ਇਹਨਾਂ ਸਾਰਿਆਂ ਤੋਂ ਰਹਿਤ ਹੋ ਜਾਏਗਾ, ਇਹਨਾਂ ਸਾਰਿਆਂ ਤੋਂ ਰਹਿਤ ਹੋ ਜਾਏਗਾ। ਇਸ ਤਰ੍ਹਾਂ ਇਹ ਉਲਟੀ ਨਾਵ, ਇਹਦੀ ਹੁਣ ਮੁੱਧੀ ਬੇੜੀ ਵੀ ਚੱਲ ਜਾਏਗੀ। ਮੁੱਧੀ ਬੇੜੀ ਤੁਰਿਆ ਨਹੀਂ ਕਰਦੀ, ਡੁੱਬ ਜਾਂਦੀ ਏ, ਪਰ ਇਹਦੀ ਮੁੱਧੀ ਬੇੜੀ ਹੈ ਨਾ ਜਿਹੜੀ, ਉਹ ਚੱਲ ਜਾਏਗੀ। ਇਤਨੀ ਸਮਰੱਥਾ ਇਹਦੇ ਵਿੱਚ ਆ ਜਾਵੇਗੀ। ਬਾਹਰ ਜਾਤੋ ਠਾਕ ਰਹਾਵੈ, ਗੁਰਮੁਖ ਸਹਿਜ ਸਮਾਵੈ। ਬਾਹਰ ਜਾਤੋ, ਸਾਡਾ ਮਨ ਹੈ ਨਾ ਜਿਹੜੇ ਬਾਹਰ ਨੂੰ ਜਾਂਦਾ ਹੈ, ਠਾਕ ਦਾ ਅਰਥ ਹੁੰਦਾ ਰੋਕਣਾ। ਬਾਹਰ ਜਾਤੋ ਠਾਕ ਰਹਾਵੈ, ਰਹਾਵੇ ਦਾ ਅਰਥ ਹੁੰਦਾ ਰੱਖੋ, ਠਾਕ ਮੈਨੇ ਰੋਕ ਕੇ। ਸਾਡਾ ਮਨ ਹੈ ਨਾ ਜਿਹੜਾ ਬਾਹਰ ਨੂੰ ਜਾਂਦਾ ਹੈ, ਕਦੀ ਬੱਚਿਆਂ ਦੇ ਵੱਲ ਚਲਾ ਗਿਆ, ਕਦੀ ਪਤਨੀ ਵੱਲ ਚਲਾ ਗਿਆ, ਕਦੀ ਪਿਤਾ ਵੱਲ ਚਲਾ ਗਿਆ, ਕਦੀ ਮਾਤਾ ਵੱਲ ਚਲਾ ਗਿਆ, ਕਦੀ ਮਾਇਆ ਵੱਲ, ਕਦੀ ਧੰਦੇ ਵੱਲ। ਇਹ ਬਾਹਰ ਨੂੰ ਜਾਂਦਾ, ਬਾਹਰ ਦੀਆਂ ਸੋਚਦਾ, ਅੰਦਰ ਦੀ ਨਹੀਂ ਸੋਚਦਾ ਵੀ ਮੇਰੇ ਅੰਦਰ ਪਰਮਾਤਮਾ ਦਾ ਵਾਸ ਹੈ ਤੇ ਮੈਂ ਉਹਨੂੰ ਅੰਦਰੋਂ ਲੱਭਣਾ ਹੈ। ਜਿਹੜਾ ਗੁਰਮੁਖ ਹੈ ਨਾ, ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਉਹ ਫਿਰ ਇਸ ਮਨ ਨੂੰ ਬਾਹਰ ਜਾਣ ਹੀ ਨਹੀਂ ਦਿੰਦਾ, ਬਾਹਰ ਦੁਨੀਆ ਦੇ ਨਾਲ ਜੁੜਨ ਹੀ ਨਹੀਂ ਦਿੰਦਾ। ਗੁਰਮੁਖ ਸਹਿਜ ਸਮਾਵੇ, ਇਹ ਗੁਰਮੁਖ ਹੈ ਤੇ ਸਹਿਜ ਦੇ ਨਾਲ ਉਸ ਪਰਮਾਤਮਾ ਦੇ ਵਿੱਚ ਇਹਨੇ ਸਮਾ ਜਾਣਾ ਹੈ। ਹੁਣ ਆਖਰੀ ਤੁਕਾਂ ਦੇ ਅੰਦਰ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਸੋ ਗਿਰਹੀ ਸੋ ਦਾਸ ਉਦਾਸੀ। ਗਿਰੀ ਕਹਿੰਦੇ ਨੇ ਘਰ ਪਰਿਵਾਰ ਵਾਲੇ ਨੂੰ, ਗ੍ਰਹਿਸਤੀ ਕਹਿ ਦਿੰਦੇ ਹਾਂ ਆਪਾਂ। ਸੋ ਗਿਰਹੀ, ਉਹ ਭਾਵੇਂ ਗ੍ਰਹਿਸਤ ਦੇ ਵਿੱਚ ਰਹਿੰਦਾ ਹੈ। ਸੋ ਦਾਸ ਉਦਾਸੀ, ਉਹ ਭਾਵੇਂ ਉਦਾਸ ਰਹਿੰਦਾ ਹੈ, ਭਾਵ ਘਰ ਪਰਿਵਾਰ ਛੱਡ ਕੇ ਤੇ ਉਦਾਸੀ ਧਾਰਨ ਕੀਤੀ ਹੋਈ ਹੈ, ਕਿਤੇ ਦੂਰ ਦਰਾਡੇ ਰਹਿਣ ਲੱਗ ਗਿਆ ਹੈ। ਜਿਨ ਗੁਰਮੁਖ ਆਪ ਪਛਾਨਿਆ, ਜਿਨੇ ਆਪਣੇ ਅੰਦਰ ਗੁਰਮੁਖ ਬਣ ਕੇ ਉਸ ਪਰਮਾਤਮਾ ਨੂੰ ਪਛਾਣ ਲਿਆ, ਉਹਦਾ ਜੀਵਨ ਸਫਲ ਹੈ। ਭਾਵੇਂ ਉਹ ਗ੍ਰਹਿਸਤ ਦੇ ਵਿੱਚ ਰਵੇ, ਭਾਵੇਂ ਗ੍ਰਹਿਸਤੀ ਹੋਵੇ ਤੇ ਭਾਵੇਂ ਘਰ-ਬਾਰ ਉਹਨੇ ਛੱਡਿਆ ਹੋਵੇ ਤੇ ਉਦਾਸ ਭਾਵ ਬਾਹਰ ਰਹਿੰਦਾ ਹੋਵੇ, ਜੰਗਲਾਂ 'ਚ ਉਦਾਸ ਮੱਤ ਦੇ ਵਿੱਚ ਰਹਿੰਦਾ ਹੋਵੇ, ਮਨ ਦੇ ਵਿੱਚ ਉਦਾਸ ਹੋ ਕੇ ਰਹਿੰਦਾ ਹੋਵੇ, ਘਰ ਪਰਿਵਾਰ ਦੇ ਨਾਲ ਨਾ ਜੁੜ ਕੇ ਰਹਿੰਦਾ ਹੋਵੇ, ਉਹਦਾ ਜੀਵਨ ਸਫਲ ਹੈ। ਗੁਰਮੁਖ ਆਪ ਪਛਾਨਿਆ, ਜਿਨੇ ਗੁਰਮੁਖ ਹੋ ਕੇ ਤੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਆਪਣੇ ਅੰਦਰੋਂ ਪਛਾਣ ਕਰ ਲਈਏ। ਨਾਨਕ ਕਹੇ ਅਵਰ ਨਹੀਂ ਦੂਜਾ, ਸਾਚ ਸ਼ਬਦ ਮਨ ਮਾਨਿਆ। ਨਾਨਕ ਕਹੇ, ਗੁਰੂ ਨਾਨਕ ਦੇਵ ਜੀ ਕਹਿ ਰਹੇ ਨੇ, ਅਵਰ ਨਹੀਂ ਦੂਜਾ, ਇਹਦੇ ਵਿੱਚ ਤੇ ਰੱਬ ਦੇ ਵਿੱਚ ਹੁਣ ਫਰਕ ਨਹੀਂ, ਇਹ ਕੋਈ ਹੋਰ ਦੂਜਾ ਨਹੀਂ। ਅਵਰ ਦਾ ਅਰਥ ਹੁੰਦਾ ਹੋਰ ਦੂਜਾ। ਨਾਨਕ ਕਹੇ ਅਵਰ ਨਹੀਂ ਦੂਜਾ। ਗੁਰੂ ਮਹਾਰਾਜ ਜੀ ਕਹਿੰਦੇ ਨੇ ਅਸੀਂ ਆਖ ਰਹੇ ਹਾਂ ਕਿ ਇਹ ਹੁਣ ਦੂਜਾ ਨਹੀਂ, ਇਹ ਰੱਬ ਹੀ ਹੋ ਗਿਆ। ਸਾਚ ਸ਼ਬਦ ਮਨ ਮਾਨਿਆ, ਸੱਚਾ ਸ਼ਬਦ ਹੈ ਜਿਹੜਾ ਉਹਦੇ ਵਿੱਚ ਇਸ ਦਾ ਮਨ ਮੰਨ ਗਿਆ। ਇੱਥੇ ਥੋੜ੍ਹਾ ਸਮਾਂ ਹੈ, ਪਰ ਮੈਂ ਇਹ ਜਾਂਦਾ ਜਾਂਦਾ ਨਾ ਆਪ ਜੀ ਦੇ ਨਾਲ ਵਚਨ ਸਾਂਝਾ ਜ਼ਰੂਰ ਕਰਾਂਗਾ, ਨਹੀਂ ਤਾਂ ਤੁਹਾਨੂੰ ਸਮਝ ਨਹੀਂ ਲੱਗਣੀ ਵੀ ਉਹਦੇ ਵਿੱਚ ਤੇ ਪਰਮਾ ਉਹ ਰੱਬ ਹੋ ਗਿਆ। ਪਰਮਾਤਮਾ ਦੇ ਦੋ ਸਰੂਪ ਨੇ, ਇੱਕ ਨਿਰਗੁਣ ਸਰੂਪ ਹੈ ਤੇ ਇੱਕ ਸਰਗੁਣ ਸਰੂਪ ਹੈ। ਹਰ ਇੱਕ ਮਨੁੱਖ ਦੀ ਨਾ ਦੋ ਤਰ੍ਹਾਂ ਦੀ ਪਹਿਚਾਣ ਹੁੰਦੀ ਹੈ, ਹਰ ਇੱਕ ਮਨੁੱਖ ਦੀ ਦੋ ਤਰ੍ਹਾਂ ਦੀ ਪਹਿਚਾਣ ਹੁੰਦੀ ਹੈ। ਮੈਂ ਛੇਤੀ ਨਿਬੇੜਨ ਦਾ ਯਤਨ ਕਰਾਂਗਾ, ਗੱਲ ਸਮਝ ਆ ਜਾਵੇ। ਇੱਕ ਤਾਂ ਅਸੀਂ ਉਹਨੂੰ ਚਿਹਰੇ ਤੋਂ ਪਛਾਣਦੇ ਹਾਂ, ਉਹਦਾ ਚਿਹਰਾ ਵੇਖ ਲਿਆ ਤੇ ਅਸੀਂ ਪਛਾਣ ਲਿਆ ਵੀ ਹਾਂ ਇਹ ਫਲਾਣਾ ਸਿੰਘ ਹੈ, ਅਸੀਂ ਉਹਦਾ ਨਾਂ ਲੈ ਦਿੱਤਾ ਹੈ ਵੀ ਇਹ ਫਲਾਣਾ ਸਿੰਘ ਹੈ, ਇਹ ਚਿਹਰੇ ਦੀ ਪਛਾਣ ਹੋ ਗਈ ਹੈ, ਉਹਨੂੰ ਚਿਹਰੇ ਤੋਂ ਪਛਾਣ ਲਿਆ। ਤੇ ਦੂਜੀ ਪਛਾਣ ਕਿਹੜੀ ਹੈ? ਦੂਜੀ ਪਛਾਣ ਹੈ ਜਿਹੜੀ ਉਹਦੇ ਸੁਭਾਅ ਦੀ ਹੈ। ਹੁਣ ਸੁਭਾਅ ਦੀ ਪਛਾਣ ਕਿਵੇਂ ਹੁੰਦੀ ਹੈ? ਸੁਭਾਅ ਦੀ ਪਛਾਣ ਉਹਦੇ ਨਾਲ ਵਰਤਣ ਦੇ ਨਾਲ ਹੁੰਦੀ ਹੈ। ਜਦੋਂ ਅਸੀਂ ਉਹਦੇ ਨਾਲ ਵਰਤਦੇ ਹਾਂ ਨਾ, ਫਿਰ ਪਤਾ ਲੱਗਦਾ ਵੀ ਇਹਦਾ ਸੁਭਾਅ ਹੈ ਜਿਹੜਾ ਉਹ ਚੰਗਾ ਹੈ ਕਿ ਮਾੜਾ ਹੈ। ਬਸ ਦੋ ਕੁ ਮਿੰਟ ਲਵਾਂਗਾ, ਤੁਸੀਂ ਵੀ ਯਤਨ ਕਰੋ ਕਿ ਗੱਲ ਦੀ ਸਮਝ ਆ ਜਾਵੇ ਤੇ ਦਾਸ ਦੀ ਜਿਹੜੀ ਮਿਹਨਤ ਕੀਤੀ ਹੈ ਨਾ, ਗੁਰੂ ਸਫਲ ਕਰ ਦੇਵੇ। ਹਰ ਇੱਕ ਮਨੁੱਖ ਦੀ ਦੋ ਤਰ੍ਹਾਂ ਦੀ ਪਛਾਣ ਹੈ। ਇੱਕ ਉਹਦੀ ਪਛਾਣ ਹੈ ਚਿਹਰੇ ਦੀ, ਅਸੀਂ ਚਿਹਰਾ ਵੇਖ ਲਿਆ ਤੇ ਕਹਿਤਾ ਫਲਾਣਾ ਸਿੰਘ ਹੈ। ਦੂਜੀ ਉਹਦੀ ਪਛਾਣ ਹੈ ਉਹਦੇ ਸੁਭਾਅ ਦੀ। ਚਿਹਰੇ ਦੀ ਪਛਾਣ ਹੈ ਜਿਹੜੀ ਅੱਖਾਂ ਕਰਦੀਆਂ ਨੇ, ਅੱਖਾਂ ਨੇ ਪਛਾਣ ਲਿਆ ਵੀ ਇਹ ਪਛਾਣਾ ਫਲਾਣਾ ਸਿੰਘ ਏ। ਤੇ ਸੁਭਾਅ ਦੀ ਪਛਾਣ ਹੈ ਨਾ ਜਿਹੜੀ, ਉਹ ਸਾਡੀ ਮੱਤ ਕਰਦੀ ਏ। ਜਦੋਂ ਅਸੀਂ ਉਹਦੇ ਨਾਲ ਵਿਹਾਰ ਪਾਉਂਦੇ ਹਾਂ, ਫਿਰ ਸਾਨੂੰ ਪਤਾ ਲੱਗ ਜਾਂਦਾ ਇਹ ਬੇਈਮਾਨ ਏ, ਇਹ ਬੇਈਮਾਨ ਨਹੀਂ ਹੈਗਾ, ਇਹਦਾ ਸੁਭਾਅ ਗਰਮ ਏ, ਇਹਦਾ ਸੁਭਾਅ ਠੰਡਾ ਏ, ਇਹਦਾ ਸੁਭਾਅ ਝੂਠ ਬੋਲਣ ਵਾਲਾ ਏ, ਇਹਦਾ ਸੁਭਾਅ ਸੱਚ ਬੋਲਣ ਵਾਲਾ ਏ। ਹੁਣ ਦੋ ਤਰ੍ਹਾਂ ਦੇ ਹੋ ਗਏ ਨਾ, ਇੱਕ ਸੁਭਾਅ ਦੀ ਪਛਾਣ ਹੋ ਗਈ ਤੇ ਇੱਕ ਚਿਹਰੇ ਦੀ ਪਛਾਣ ਹੋ ਗਈ। ਇਸੇ ਤਰ੍ਹਾਂ ਉਸ ਪਰਮਾਤਮਾ ਦੀਆਂ ਵੀ ਦੋ ਪਛਾਣਾਂ ਨੇ, ਇੱਕ ਨਿਰਗੁਣ ਸਰੂਪ ਹੈ ਤੇ ਦੂਜਾ ਸਰਗੁਣ ਸਰੂਪ ਹੈ। ਪ੍ਰਸੰਗ ਮੈਂ ਥੋੜ੍ਹਾ ਔਖਾ ਤੋਰ ਲਿਆ ਤੇ ਸਮਾਂ ਥੋੜ੍ਹਾ ਹੈ, ਇਸ ਕਰਕੇ ਸੰਕੋਚ ਦੇ ਨਾਲ ਚੱਲ ਰਿਹਾ ਮੈਂ। ਪਰਮਾਤਮਾ ਦੀ ਵੀ ਦੋ ਪ੍ਰਕਾਰ ਦੀ ਪਛਾਣ ਨੇ, ਇੱਕ ਨਿਰਗੁਣ ਤੇ ਦੂਜਾ ਸਰਗੁਣ। ਜਿਹੜਾ ਸਰਗੁਣ ਹੈ ਨਾ, ਉਹ ਉਹਦੇ ਸਰੂਪ ਦੀ ਪਛਾਣ ਹੈ। ਜਿਹੜਾ ਸਰਗੁਣ ਹੈ ਉਹਦੇ ਸਰੂਪ ਦੀ ਪਛਾਣ ਹੈ, ਜਿਹਨੂੰ ਅੱਖਾਂ ਵੇਖਦੀਆਂ ਨੇ, ਜਿਹਨੂੰ ਅੱਖਾਂ ਵੇਖਦੀਆਂ ਨੇ। ਤੇ ਸਰਗੁਣ ਸਰੂਪ ਆਖੇ ਜਾਂਦੇ ਨੇ ਸੰਤ ਮਹਾਂਪੁਰਸ਼। ਹੁਣ ਕਿਸੇ ਨੇ ਬਾਣਾ ਪਾਇਆ ਹੋਵੇ, ਸਾਨੂੰ ਉਹਦੇ ਅੰਦਰ ਦਾ ਨਾ ਪਤਾ ਹੋਵੇ ਵੀ ਕਿਸ ਤਰ੍ਹਾਂ ਦਾ ਚੋਰ ਏ, ਠੱਗ ਏ, ਡਾਕੂ ਏ, ਅਸੀਂ ਤਾਂ ਕਹਾਂਗੇ ਨਾ ਬਾਬਾ ਜੀ ਏ, ਸੰਤ ਏ।
ਇਹ ਸਰਗੁਣ ਸਰੂਪ ਹੈ ਉਸ ਪਰਮਾਤਮਾ ਦਾ, ਜਿਹੜਾ ਪਹਿਰਾਵਾ ਕਰਕੇ ਬਾਹਰੋਂ ਪਤਾ ਲੱਗਦਾ ਹੈ। ਤੇ ਨਿਰਗੁਣ ਇਹ ਉਹਦੇ ਸੁਭਾਅ ਦੀ ਪਛਾਣ ਹੈ। ਜਿਸ ਦੇ ਅੰਦਰ ਪਰਮਾਤਮਾ ਦਾ ਸੁਭਾਅ ਆ ਗਿਆ, ਉਹਦੇ ਵਿੱਚ ਸਰਗੁਣ ਸਰੂਪ ਤੇ ਨਿਰਗੁਣ ਸਰੂਪ ਦੋਵੇਂ ਇਕੱਠੇ ਹੋ ਗਏ। ਜਦੋਂ ਸਰਗੁਣ ਸਰੂਪ ਤੇ ਨਿਰਗੁਣ ਸਰੂਪ ਦੋਵੇਂ ਇਕੱਠੇ ਹੋ ਜਾਂਦੇ ਨੇ, ਫਿਰ ਉਹ ਬਣਦਾ ਜੇ ਸੰਤ। ਜਿੰਦੇ ਅੰਦਰ ਸੁਭਾਅ ਵੀ ਪਰਮਾਤਮਾ ਦਾ ਏ ਤੇ ਜਿੰਦਾ ਚਿਹਰਾ ਜਿਹੜਾ ਉਹ ਵੀ ਸੰਤ ਵਾਲਾ ਏ, ਪਹਿਰਾਵਾ ਵੀ ਸੰਤ ਵਾਲਾ ਹੈ ਤੇ ਸੁਭਾਅ ਵੀ ਉਸ ਪਰਮਾਤਮਾ ਵਾਲਾ ਹੈ, ਉਹ ਪਰਮਾਤਮਾ ਹੋ ਗਿਆ। ਨਿਰਗੁਣ ਸੁਭਾਅ ਹੋਵੇ ਤੇ ਸਰਗੁਣ ਸਰੂਪ ਜਿਹੜਾ ਇਹ ਹੋਵੇ, ਉਹਨੂੰ ਆਪਾਂ ਸੰਤ ਆਖਦੇ ਹਾਂ। ਹੁਣ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਨਾਨਕ ਕਹੇ ਅਵਰ ਨਹੀਂ ਦੂਜਾ। ਗੁਰੂ ਮਹਾਰਾਜ ਜੀ ਕਹਿੰਦੇ ਇਹਦੇ 'ਚ ਹੁਣ ਫਰਕ ਨਹੀਂ ਰਿਹਾ। ਕਿਉਂ ਨਹੀਂ ਰਿਹਾ? ਇਹਦਾ ਸਰੂਪ ਹੈ ਜਿਹੜਾ ਉਹ ਵੀ ਸੰਤ ਵਾਲਾ ਹੈ ਤੇ ਜਿਹੜਾ ਸੁਭਾਅ ਹੈ ਨਾ ਉਹ ਨਿਰਗੁਣ, ਉਹ ਪਰਮਾਤਮਾ ਵਾਲਾ ਹੈ। ਸਰੂਪ ਸੰਤ ਵਾਲਾ ਹੈ, ਸਰਗੁਣ ਸਰੂਪ ਹੈ ਤੇ ਸੁਭਾਅ ਹੈ ਜਿਹੜਾ ਉਹ ਨਿਰਗੁਣ ਪਰਮਾਤਮਾ ਵਾਲਾ ਹੋ ਗਿਆ ਹੈ। ਸਾਚ ਸ਼ਬਦ ਮਨ ਮਾਨਿਆ, ਇਹਦਾ ਮਨ ਹੈ ਨਾ ਜਿਹੜਾ ਉਸ ਪਰਮਾਤਮਾ ਦੇ ਸੱਚੇ ਉਪਦੇਸ਼ ਦੇ ਵਿੱਚ ਮੰਨ ਗਿਆ। ਇਤਨੀ ਕੁ ਸੇਵਾ ਆਪ ਸੰਗਤਾਂ ਨੇ ਪ੍ਰਵਾਨ ਕਰਨੀ। ਧੰਨ ਗੁਰੂ ਨਾਨਕ ਦੇਵ ਜੀ ਸੱਚੇ ਸਤਿਗੁਰ ਦੇ ਪਾਵਨ ਸ਼ਬਦ ਚਾਰ ਚਾਰ ਪੌੜੀਆਂ ਵਾਲੇ ਪ੍ਰਭਾਤੀ ਰਾਗ ਦੇ ਅੰਦਰ ਗੁਰੂ ਕਿਰਪਾ ਦੇ ਨਾਲ ਸੰਪੂਰਨ ਹੋਏ ਨੇ। ਅੱਗੇ ਗੁਰੂ ਮਹਾਰਾਜ ਜੀ ਕਿਰਪਾ ਕਰਨਗੇ, ਧੰਨ ਗੁਰੂ ਅਮਰਦਾਸ ਜੀ ਦੇ ਪਾਵਨ ਸ਼ਬਦ ਨੇ ਜਿਹੜੇ ਉਹ ਪ੍ਰਾਰੰਭ ਹੋਣਗੇ, ਉਹਨਾਂ ਦੀਆਂ ਵਿਚਾਰਾਂ ਕੱਲ੍ਹ ਤੋਂ ਆਪ ਸੰਗਤਾਂ ਦੇ ਨਾਲ ਗੁਰੂ ਕਿਰਪਾ ਦੇ ਨਾਲ ਸੇਵਾ ਨਿਭਾਈ ਜਾਏਗੀ। ਅੱਜ ਦੇ ਲਈ ਇਤਨੀ ਕੁ ਸੇਵਾ ਜਿਹੜੀ ਸੋ ਆਪ ਸੰਗਤਾਂ ਨੇ ਪ੍ਰਵਾਨ ਕਰਨੀ। ਦੇਹੋ ਸੱਜਣ ਆਸੀਸੜੀਆ ਜੋ ਹੋਵੇ ਸਾਹਿਬ ਸਿਉ ਮੇਲ, ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ ਨਾਨਕ ਹੋਤ। ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਉਤਰੇ। ਜੋ ਸ਼ਰਧਾ ਕਰ ਸੇਵ ਦੇ ਗੁਰ ਪਾਰ ਉਤਾਰਨ।